ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਤੁਸੀਂ ਇੱਕ ਬੱਚੀ ਦੇਖ ਰਹੇ ਹੋ, colic ਦਾ ਕੇਸ ਆ, ਇਹ ਠੀਕ ਹੋ ਗਈ ਬਿਲਕੁਲ। ਇਹਦੇ ਬਾਰੇ ਮੈਂ ਗੱਲ ਕਰਨੀ ਆ। ਇੱਕ ਮੈਂ ਸੁਣਿਆ ਬਹੁਤ ਵਾਰੀ, ਆਮ ਤੁਸੀਂ ਲੋਕ ਕਹਿੰਦੇ ਸੁਣੇ ਹੋਣੇ ਆ ਵੀ ਘੋੜਾ ਪੇਟ ਦਾ ਬਹੁਤ ਕੱਚਾ। ਘੋੜਾ ਪੇਟ ਦਾ ਕੱਚਾ ਨਹੀਂ, ਘੋੜਾ ਇਲਾਜ ਦਾ ਬਹੁਤ ਕੱਚਾ, ਜਿਹੜਾ ਤੁਸੀਂ ਇਲਾਜ ਕਰਦੇ ਹੋ। Colic is not a same thing all all the time. ਕਦੇ ਵੀ ਹਰੇਕ ਟਾਈਮ colic same ਨਹੀਂ ਹੁੰਦੀ। Colic ਹੋਣ ਦੇ, colic ਕਿਹਨੂੰ ਕਹਿੰਦੇ ਆ? Colic ਕਹਿੰਦੇ ਆ ਅਬਡੋਮੀਨਲ ਕੈਵਿਟੀ ਦੇ ਵਿੱਚ ਪੇਨ ਹੋਣ ਨੂੰ। ਉਹਦੇ ਪਿੱਛੇ ਸੌ ਹੀ ਕਾਰਨ ਹੋ ਸਕਦੇ ਆ। ਅਤੇ ਜਦੋਂ ਜਿਹੜੀ ਪ੍ਰੈਕਟਿਸ ਕੀਤੀ ਜਾਂਦੀ ਆ, ਉਹਨੂੰ colic ਨੂੰ ਤੁਸੀਂ ਮਤਲਬ ਗਲਤ ਤਰੀਕੇ ਨਾਲ ਡਾਇਗਨੋਜ਼ ਕਰ ਲੈਂਦੇ ਹੋ, ਭਾਵ colic ਹੋਰ ਹੁੰਦੀ ਆ ਅਤੇ ਆਪਾਂ ਇਲਾਜ ਕੋਈ ਹੋਰ ਕਰ ਲੈਂਦੇ ਹਾਂ, ਉਹ ਬੜਾ ਖਤਰਨਾਕ ਆ। ਦੂਸਰੀ ਚੀਜ਼, ਜਿਹੜੇ ਮਸਾਲੇ ਦੇ ਦੇਣੇ ਨੇ, ਉਹ ਬੜੇ ਖਤਰਨਾਕ ਨੇ। ਅਤੇ ਤੀਸਰੀ ਚੀਜ਼, ਬੇਲੋੜੀਆਂ ਦਵਾਈਆਂ ਉਹਨੂੰ ਮੂੰਹ ਰਾਹੀਂ ਦੇਣੀਆਂ, ਉਹ ਸਭ ਤੋਂ ਖਤਰਨਾਕ ਨੇ। ਮੈਂ ਜਾਣੀ ਜਿੰਨਾ ਕੁ ਆਪਦੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤਾ, ਜਿੰਨੇ ਕੁ ਮੈਂ colic ਵਾਲੇ ਘੋੜੇ ਦੇਖੇ ਨੇ, ਮੈਨੂੰ ਲੱਗਦਾ ਨਾਈਨਟੀ ਫਾਈਵ ਪਰਸੈਂਟ ਤੋਂ ਉੱਪਰ ਸਰਵਾਈਵਲ ਰੇਟ ਹੋਊਗਾ। ਜੇ ਸੌ ਘੋੜੇ ਦੇਖੇ ਉਹਦੇ ਵਿੱਚੋਂ ਤਾਂ ਤਿੰਨ ਚਾਰ ਹੀ ਹੋਣਗੇ ਜਿਹੜੇ ਮੰਨ ਕੇ ਚਲੋ colic ਦੇ ਵਿੱਚ ਸਰਵਾਈਵ ਨਹੀਂ ਕੀਤੇ। ਹਾਂ, ਕਿਹੜੀ colic ਦੇ ਵਿੱਚ ਸਰਵਾਈਵ ਨਹੀਂ ਕਰਦਾ? ਇੱਕ ਤਾਂ ਜਿਹੜੀ ਜਦੋਂ ਫੂਡ ਪੁਆਇਜ਼ਨਿੰਗ ਹੋ ਜਾਂਦੀ ਆ, ਫੂਡ ਪੁਆਇਜ਼ਨਿੰਗ ਹੋ ਗਈ ਅਤੇ ਜਿਹੜੇ ਲੀਵਰ ਅਤੇ ਕਿਡਨੀਆਂ ਨੇ ਉਹ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਦੂਸਰੀ ਚੀਜ਼, ਜਿੱਥੇ ਮਤਲਬ ਕਿਡਨੀਆਂ ਦਾ ਪੇਨ ਹੁੰਦਾ, ਜਦੋਂ ਕ੍ਰੀਏਟਿਨਿਨ ਲੈਵਲ ਜਿਹੜੇ ਵੱਧ ਜਾਂਦੇ ਨੇ, ਅਤੇ ਉਦੋਂ ਫਿਰ ਜਿਹੜਾ ਘੋੜਾ ਉਹਦੀ ਬਾਡੀ ਦੇ ਵਿੱਚ ਜ਼ਹਿਰਵਾ ਫੈਲਣਾ ਸ਼ੁਰੂ ਹੋ ਜਾਂਦਾ। ਇਹ 'ਚ ਆਪਾਂ ਦੇਖਦੇ ਹਾਂ ਉਹਦੀ ਜੀਭ ਨੀਲੀ ਹੋਣੀ ਸ਼ੁਰੂ ਹੋ ਜਾਂਦੀ ਆ, ਲਗਾਤਾਰ ਉਹ ਰੈਸਟਲੈਸਨੈਸ ਰਹਿੰਦਾ, ਜ਼ੋਰ ਜ਼ੋਰ ਨਾਲ ਗੇੜੇ ਕੱਢਦਾ ਰਹਿੰਦਾ, ਹੁੰਗਰਾ ਮਾਰਦਾ। ਉਹ ਕੇਸਾਂ ਦੇ ਵਿੱਚ ਉਹਨਾਂ ਦੇ ਵਿੱਚ ਸਫਲਤਾ ਮਿਲਣੀ ਔਖੀ ਹੁੰਦੀ ਹੈ, ਕਿਉਂਕਿ ਔਰਗਨ ਇੱਦਾਂ ਦੀ ਚੀਜ਼ ਹੈ ਜਿਹਨੇ ਆਪਣੇ ਆਪ ਸਰਵਾਈਵ ਕਰਨਾ ਹੁੰਦਾ, ਉਹ ਆਪਣੇ ਆਪ ਰਿਪੇਅਰ ਹੁੰਦੇ ਨੇ, ਉਹ ਤਾਂ ਹਿਊਮਨ ਦੇ ਵਿੱਚ ਵੀ ਟਰਾਂਸਪਲਾਂਟ ਹੀ ਹੁੰਦੇ ਆ। ਅਤੇ ਇਸ ਲਈ ਇਹ ਚੀਜ਼ਾਂ ਬਹੁਤ ਜ਼ਿਆਦਾ ਜਾਣੀ ਧਿਆਨ ਦੇਣ ਵਾਲੀਆਂ ਨੇ। Colic ਉਹ ਬਹੁਤ ਥੋੜ੍ਹੇ ਘੋੜਿਆਂ ਨੂੰ ਹੁੰਦਾ ਹੁੰਦਾ, ਜਦੋਂ ਉਹ ਉਹ ਜਿਹੜਾ ਕਿਡਨੀ ਵਾਲਾ ਉਹ ਹੋਊਗਾ, ਉਹ ਜਿਵੇਂ ਤੁਸੀਂ ਦਾਣਾ ਇੱਕਦਮ ਪਾਤਾ ਜਾਂ ਕੋਈ ਪੱਠਿਆਂ ਦੇ ਵਿੱਚ ਜ਼ਹਿਰੀਲੀ ਚੀਜ਼ ਆ ਗਈ, ਜਾਂ ਤੁਸੀਂ ਇੱਕਦਮ ਪੱਠੇ 'ਤੇ ਦਾਣਾ ਜਮਾਂ ਹੀ ਚੇਂਜ ਕਰਤਾ, ਉਦੋਂ ਫਿਰ ਉਹਦੇ ਐਸੀਡੋਸਿਸ ਹੋ ਜਾਂਦਾ, ਉਦੋਂ ਉਹਨੂੰ ਉਹ ਖਤਰਾ ਮਤਲਬ ਪੈਦਾ ਹੁੰਦਾ। ਫਿਰ ਉਹਦੇ ਅੰਦਰ ਜ਼ਹਿਰਵਾ ਬਣ ਕੇ ਪੁਆਇਜ਼ਨਿੰਗ ਹੋ ਕੇ ਫਿਰ ਲੀਵਰ ਅਤੇ ਕਿਡਨੀਆਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਦਰਵਾਈਜ਼ ਗੈਸ colic ਆ, ਸਪਾਸਮੋਡਿਕ colic ਆ। ਸਪਾਸਮੋਡਿਕ ਦੇ ਵਿੱਚ ਜਦੋਂ ਆਂਤੜੀ ਇਕੱਠੀ ਹੋ ਜਾਂਦੀ ਆ, ਉਹ ਉਦੋਂ ਹੁੰਦੀ ਹੈ ਜਦੋਂ ਮਸਾਲੇ ਦੇ ਦਿੰਦੇ ਹੋ।
ਉਹ ਫਿਰ ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ, ਫਿਰ ਪੇਟ ਫੈਲ ਜਾਂਦਾ, ਫਿਰ ਉਹ ਤੋਂ ਬਾਅਦ ਕੋਈ ਸੋਲਿਊਸ਼ਨ ਨਹੀਂ ਰਹਿੰਦਾ। ਅਤੇ ਇਸ ਤੋਂ ਬਾਅਦ ਸਪਾਸਮੋਡਿਕ colic ਹੋ ਗਈ ਅਤੇ ਇੰਪੈਕਟੋ colic ਹੋ ਗਈ। ਇਹ ਜਿਹੜੇ ਨੋਰਮਲ colic ਨੇ ਸਪਾਸਮੋਡਿਕ ਨੂੰ ਛੱਡ ਕੇ, ਇਹਨਾਂ ਦਾ ਹੱਲ ਲਗਭਗ ਹੋ ਹੀ ਜਾਂਦਾ ਹੁੰਦਾ ਜੇ ਉਹਨੂੰ ਸਹੀ ਤਰੀਕੇ ਨਾਲ ਆਪਾਂ ਡੀਲ ਕਰੀਏ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ, ਅਤੇ ਥੋੜ੍ਹੇ ਜਿਹੇ ਰੈਗੂਲਰ ਘੱਟ ਸੀਗੇ, ਹੁਣ ਰਹਾਂਗੇ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਨੈਕਸਟ ਵੀਡੀਓ 'ਚ।